ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। KHALSA CLOTH HOUSE, ਪਿੰਡ ਖਡਿਆਲ। ਆਪਾਂ ਵੀਰੇ ਅੱਜ ਆਪਣੇ ਭਰਾਵਾਂ ਵਾਸਤੇ ਲੈ ਕੇ ਆਏ ਹਾਂ ਜੀ ਬਹੁਤ ਸੋਹਣੇ ਕੁੜਤੇ ਪਜਾਮੇ, ਕਿਉਂਕਿ ਬਹੁਤ ਡਿਮਾਂਡ ਸੀ ਵੀ ਤੁਸੀਂ ਭੈਣਾਂ ਲਈ, ਮਾਈਆਂ ਲਈ ਤਾਂ ਡੇਲੀ ਵੀਡੀਓ ਪਾਉਂਦੇ ਹੋ, ਪਰ ਵੀ ਕੁੜਤੇ ਪਜਾਮੇ ਦੀ ਕੋਈ ਵਧੀਆ ਵੀਡੀਓ ਬਣਾ ਕੇ ਪਾਓ, ਜਿਹੜਾ ਹਨ ਪੜਤ ਦੇ ਵਿੱਚ ਵਧੀਆ ਸੋਹਣੇ ਕੁੜਤੇ ਪਜਾਮੇ। ਵੈਸੇ ਆਪਣੇ ਕੋਲ ਹੈਗਾ ਸੀ, ਪਰ ਵੀਡੀਓ ਅੱਜ ਪਹਿਲੀ ਵਾਰੀ ਬਣਾ ਰਹੇ ਹਾਂ ਵੀਰੇ। ਬਹੁਤ ਸੋਹਣਾ ਸਟੱਫ ਹੈ ਇਹ ਕੱਪੜੇ ਦਾ, ਹਨਾ, giza ਕਾਟਨ, ਜਿਹੜੀ ਕਿ ਅੱਗੇ ਵਿਆਹਾਂ ਸ਼ਾਦੀਆਂ ਦਾ ਸੀਜ਼ਨ, ਆਪਾਂ ਜਿੱਥੇ ਵੀ ਇਸ ਕੱਪੜੇ ਨੂੰ ਪਹਿਨ ਸਕਦੇ ਹਾਂ। ਬਹੁਤ ਸੋਹਣਾ ਕੱਪੜਾ ਹੁੰਦਾ, ਵੱਡੇ ਪਣੇ ਦਾ ਕੱਪੜਾ ਹੋਊਗਾ ਸਾਰਾ, ਪੂਰੀ ਸੋਹਣੇ ਕੁਆਲਿਟੀ ਦੀ giza ਕਾਟਨ ਹੋਊ ਵੀਰੇ। ਜਿਹੜਾ ਬਾਜ਼ਾਰ ਦੇ ਵਿੱਚ ਆਪਾਂ ਨੂੰ ਮਿਲਦਾ ਹਜ਼ਾਰ ਦਾ, ਸਾਢੇ ਅੱਠ ਸੌ, ਨੌ ਸੌ ਰੁਪਏ ਦਾ ਕੁੜਤਾ ਪਜਾਮਾ ਮਿਲਦਾ ਵੱਡੇ ਪਣੇ ਦੇ ਵਿੱਚ, ਉਹ ਕੁੜਤੇ ਪਜਾਮੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਵੀਰੇ। ਆਪਣੇ ਭਰਾਵਾਂ ਲਈ ਅੱਜ ਲਾਤਾ ਮੇਲਾ, ਜਿੰਨੇ ਮਰਜ਼ੀ ਲੈ ਜਾਓ, ਰੰਗ ਕਲਰ ਵੀ ਮਿਲ ਜਾਣਗੇ ਇਹਦੇ ਵਿੱਚ। ਵਾਈਟ ਦੇ ਵਿੱਚ ਬਹੁਤ ਮੰਗਾਇਆ ਸੀ ਨੇ, ਵਾਈਟ ਦੇ ਵਿੱਚ ਜ਼ਿਆਦਾ ਡਿਮਾਂਡ ਹੁੰਦੀ ਹੈ giza ਦੀ, ਤੇ ਵਾਈਟ ਦੇ ਵਿੱਚ ਜਿੰਨਾ ਮਰਜ਼ੀ ਲੈ ਜਾਓ ਤੁਸੀਂ ਸਾਡੇ ਤੋਂ। ਵੱਡੇ ਪਣੇ ਦਾ ਕੱਪੜਾ ਹੋਊ ਪੂਰਾ ਸੋਹਣਾ, ਹਜ਼ਾਰ ਰੁਪਏ ਵਾਲਾ ਵੀਰੇ ਚੈਲੰਜ ਕਰਕੇ ਬਾਜ਼ਾਰ ਦੇ ਵਿੱਚੋਂ ਹਜ਼ਾਰ ਤੋਂ ਘੱਟ ਨਹੀਂ ਕੁੜਤਾ ਪਜਾਮਾ ਮਿਲਣਾ। ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਸੇਲ ਮੇਲਾ ਲਾਤਾ KHALSA CLOTH HOUSE ਤੇ। ਆ ਜਾਓ ਤੇ ਤੁਸੀਂ ਖਰੀਦ ਸਕਦੇ ਹੋ ਆਪਣੀ ਮਨਪਸੰਦ ਦੇ giza ਕਾਟਨ ਦੇ ਵੱਡੇ ਪਣੇ ਦੇ ਕੁੜਤੇ ਪਜਾਮੇ ਸਿਰਫ ਪੰਜ ਪੰਜ ਸੌ ਰੁਪਏ ਦੇ ਵਿੱਚ ਵੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।